ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਰਨਾਲੇ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਰਨਾਲੇ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਮੇਰੇ ਵਾਈਫ ਚੋਣ ਲੜ ਰਹੇ ਨੇ, ਅਮਨਦੀਪ ਕੌਰ, ਵਾਰਡ ਨੰਬਰ ਸੱਤ, ਪਿੰਡ ਹੰਡਿਆਏ ਚੋਂ ਜੀ। ਅਸੀਂ ਸਵੇਰੇ ਗਿਆਰਾਂ ਵਜੇ ਦੇ ਫਿਰ ਰਹੇ ਹਾਂ ਜੀ। ਸਾਨੂੰ ਪਤਾ ਲੱਗਿਆ ਫੋਨ ਕਰਕੇ ਵੀ ਤੁਹਾਡੇ ਕਾਗਜ਼ਾਂ ਤੇ ਆਬਜੈਕਸ਼ਨ ਹੈ।
ਕਿਹੜੇ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ?
ਆਬਜੈਕਸ਼ਨ ਅਸੀਂ ਸੱਤ ਨੰਬਰ 'ਚੋਂ ਜੀ। ਸਾਡੇ ਸਾਹਮਣੇ ਇੱਕੋ ਹੀ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦਾ, ਦੂਜਾ ਕੈਂਡੀਡੇਟ ਕੋਈ ਨਹੀਂ। ਇਹ ਉਹਦੇ ਸਾਹਮਣੇ ਮੈਂ ਸੀ। ਉਹਨੇ ਮੇਰੇ ਘਰੇ ਕਈ ਬੰਦੇ ਭੇਜੇ ਵੀ ਤੂੰ ਬਹਿ ਜਾ, ਤੈਨੂੰ ਪੈਸੇ ਦੇ ਦਿੰਦੇ ਹਾਂ, ਪਰ ਮੈਂ ਇਹ ਚੀਜ਼ ਨਹੀਂ ਮੰਨੀ। ਪਰ ਅੱਜ ਉਹ ਬੰਦੇ ਨੇ ਆ ਕੇ ਆਪਸ਼ਨ ਲਾਤੀ ਵੀ ਹਾਂ ਤੇਰੇ ਘਰ ਮੂਹਰੇ ਡੱਗ ਆ। ਹਾਲਾਂਕਿ ਤੁਸੀਂ ਜਾ ਕੇ ਦੇਖ ਸਕਦੇ ਹੋ ਮੌਕਾ, ਮੇਰੇ ਘਰ ਮੂਹਰੇ ਕੋਈ ਡੱਗ ਨਹੀਂ, ਮੈਂ ਕੋਈ ਸਰਕਾਰੀ ਜਗ੍ਹਾ ਨਹੀਂ ਰੋਕੀ। ਛੇ ਮਹੀਨੇ ਮੈਨੂੰ ਘਰ ਪਾਏ ਨੂੰ ਹੋਏ ਨੇ ਹਜੇ। ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੇ ਜੀ ਉਹ।
ਜਿਹੜਾ ਰਿਟਰਨਿੰਗ ਅਫਸਰ ਆ ਜੀ, ਹੰਡਿਆਇਆ ਚੋਣਾਂ ਲਈ ਜਿਹੜਾ ਰਿਟਰਨਿੰਗ ਅਫਸਰ ਆ, ਉਹਨਾਂ ਵੱਲੋਂ ਤੁਹਾਨੂੰ ਕੀ ਨੋਟਿਸ ਮਿਲਿਆ?
ਕੋਈ ਨੋਟਿਸ ਨਹੀਂ ਮਿਲਿਆ ਜੀ ਹਜੇ ਤੱਕ, ਕੋਈ ਵੀ ਨਹੀਂ। ਨਜਾਇਜ਼ ਧੱਕਾ ਕਰ ਰਹੇ ਜੀ ਇਹ ਸਾਰੇ। ਅਸੀਂ ਜਾਏ ਤਹਿਸੀਲਦਾਰ ਸਾਹਿਬ ਕੋਲ ਜਾਏ, ਸਾਥੋਂ ਇੱਕ ਨੋਟਿਸ ਉਹਨਾਂ ਨੇ ਫੜ ਕੇ ਦੇਖ ਲਈ ਅਰਜੀ, ਅਸੀਂ ਅਰਜੀ ਲਿਖੀ ਸੀ। ਉਹਨਾਂ ਨੇ ਸਾਨੂੰ ਨਾ ਹਾਂ ਨਾ ਹੂੰ, ਅਸੀਂ ਗੇਟ ਲਾਇਆ ਹੋਇਆ ਜੀ, ਬਾਹਰੇ ਸਾਨੂੰ ਕਾਗਜ਼ ਫੜਾਤੇ, ਸਾਡੀ ਕੋਈ ਗੱਲਬਾਤ ਨਹੀਂ ਹੋਣੀ ਜੀ। ਈਓ ਸਾਹਿਬ ਕੋਲੇ ਗਏ, ਉਹ ਕਹਿੰਦੇ ਸਾਨੂੰ ਦੋਨੇ ਪਾਸੇ ਪ੍ਰੈਸ਼ਰ ਹੈ, ਸਾਨੂੰ ਇਹ ਗੱਲ ਕਹਿ ਕੇ ਮੋੜਤਾ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਫਾਰਮ ਕੈਂਸਲ ਹੋ ਗਏ ਆ?
ਸਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਿਰਫ ਇਹ ਕਹਿ ਰਹੇ ਤੁਹਾਡੇ ਤੇ ਆਬਜੈਕਸ਼ਨ ਹੈ, ਤੇ ਇਹਦਾ ਮਤਲਬ ਕੈਂਸਲ ਹੀ ਹੈ ਜੀ।
ਕਿਹਾ ਕਿਹਨੇ ਆ?
ਸਰ ਸਰ ਈਓ ਸਾਹਿਬ ਨੇ ਕਿਹਾ ਜੀ ਤੁਹਾਡੇ ਤੇ ਆਬਜੈਕਸ਼ਨ ਹੈ ਵੀ ਤੁਹਾਡੇ ਘਰ ਦੇ ਬਾਹਰ ਇੱਕ ਡੱਗ ਬਣਿਆ ਹੋਇਆ ਜੀ।
ਜ਼ਬਾਨੀ ਕਲਾਮੀ ਕਿਹਾ?
ਹਾਂਜੀ ਹਾਂਜੀ।
ਲਿਖਤੀ ਨੋਟਿਸ ਕੋਈ ਨਹੀਂ?
ਨਹੀਂ, ਕੁਛ ਨਹੀਂ ਦਿੱਤਾ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਘਰ ਦੇ ਮਾਰੇ ਮੂਹਰੇ ਜਾ ਕੇ ਚੈੱਕ ਕੀਤਾ ਵੀ ਡੱਗ ਹੈ ਕਿ ਨਾ।
ਇਹ ਬਿਲਕੁਲ ਧੱਕੇਸ਼ਾਹੀ ਹੋ ਰਹੀ ਆ ਜੀ। ਸਾਡੇ ਵਾਰਡ ਨੰਬਰ ਸੱਤ ਚੋਂ ਭੈਣ ਜੀ ਅਮਨਦੀਪ ਕੌਰ ਜੀ ਚੋਣ ਲੜ ਰਹੇ ਹੈਗੇ। ਸਾਨੂੰ ਹੰਡਿਆਏ ਤੋਂ ਜੀ, ਜੋ ਲੇਡੀਜ਼ ਵਾਸਤੇ ਜਨਰਲ ਵਾਰਡ ਆ ਜੀ।
ਕਿਹੜੀ ਜਗ੍ਹਾ ਤੋਂ?
ਪਹਿਲਾਂ ਵੀ ਸਾਡੇ ਭਰਾ ਨੂੰ ਕਈ ਤਰੀਕੇ ਦੇ ਲਾਲਚ ਦਿੱਤੇ ਗਏ ਹੈਗੇ ਵੀ ਐ ਨਹੀਂ ਇਸ ਤਰੀਕੇ ਨਾਲ ਕਰ ਲਓ, ਪਰ ਇਹ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਆ, ਆਪਣੀ ਗੱਲ ਤੇ ਇਹ ਬਿਲਕੁਲ ਸਟੈਂਡ ਤੇ ਖੜਾ ਰਿਹਾ ਵੀ ਮੈਂ ਚੋਣ ਲੜਨੀ ਹੈਗੀ। ਉਸ ਵਾਰਡ 'ਚੋਂ ਸਿਰਫ ਦੋ ਕੈਂਡੀਡੇਟ ਆ, ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਇੱਕ ਕਾਂਗਰਸ ਦਾ ਕੈਂਡੀਡੇਟ ਆ। ਪਹਿਲੇ ਨੰਬਰ ਤੇ ਤਾਂ ਜੇ ਕਿਸੇ ਨੂੰ ਕੋਈ ਆਬਜੈਕਸ਼ਨ ਜਾਂ ਕੋਈ ਕਿਸੇ ਦੇ ਆਬਜੈਕਸ਼ਨ ਹੋਵੇ ਤਾਂ ਜਦੋਂ ਪੜਤਾਲ ਕਾਗਜ਼ਾਂ ਦੀ ਚੱਲ ਰਹੀ ਹੈ ਤਾਂ ਨੋਟਿਸ ਬੋਰਡ ਦੇ ਬਾਹਰ ਤਹਿਸੀਲਦਾਰ ਜਦੋਂ ਅਬਜ਼ਰਵਰ ਆ ਗਏ ਇਹਨਾਂ ਦੇ ਦਫ਼ਤਰ ਦੇ ਬਾਅਦ ਉਹ ਨੋਟਿਸ ਲੱਗਿਆ ਹੋਣਾ ਚਾਹੀਦਾ ਸੀ ਵੀ ਕਿਸ ਬੰਦੇ ਨੇ ਕਿਸ ਦੇ ਖਿਲਾਫ ਕੀ ਆਬਜੈਕਸ਼ਨ ਫਾਈਲ ਕੀਤਾ ਹੈਗਾ। ਦੂਸਰੇ ਨੰਬਰ ਤੇ ਫਿਰ ਉਹ ਆਬਜੈਕਸ਼ਨ ਜਿਹਨੇ ਕੀਤਾ, ਜਿਹਦੇ ਖਿਲਾਫ ਕੰਪਲੇਂਟ ਆ, ਉਹਨੂੰ ਕਾਪੀ ਰਿਸੀਵ ਹੋਣੀ ਚਾਹੀਦੀ ਤਾਂ ਜੋ ਮੌਕੇ ਸੇ ਤੋਂ ਜਵਾਬ ਦੇ ਸਕੇ। ਮੈਂ ਬਾਰਾਂ ਵਜੇ ਦਾ ਇਹਨਾਂ ਦੇ ਨਾਲ ਆਂਗਾ। ਅਸੀਂ ਮਾਨਯੋਗ ਈਓ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ, ਭੈਣ ਜੀਆਂ ਕੰਨੋਂ ਸਵੈ ਘੋਸ਼ਣਾ ਪੱਤਰ ਵੀ ਅਸੀਂ ਦਿੱਤਾ ਗਾ ਇਹਨਾਂ ਦਾ ਆਧਾਰ ਕਾਰਡ ਲਾ ਕੇ ਵੀ ਮੈਂ ਇਹਦੇ ਨਾਮ ਤੇ ਕੋਈ ਵੀ ਪ੍ਰਾਪਰਟੀ ਨਹੀਂ ਹੈਗੀ, ਮੈਂ ਕਿਸੇ ਜਗ੍ਹਾ ਤੇ ਕੋਈ ਕਾਬਜ਼ ਨਹੀਂ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦਾ ਜਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀ ਉਲੰਘਣਾ ਕਰਦੇ ਹੋਣ।
ਉਹ ਕਹਿੰਦੇ ਇਹਨਾਂ ਦੇ ਜ਼ਬਾਨੀ ਕਲਾਮੀ ਕਿਹਾ, ਇਹ ਤਾਂ ਨੋਟਿਸ ਵੀ ਨਹੀਂ ਰਿਸੀਵ ਹੋਇਆ ਵੀ ਇਹਨਾਂ ਦੇ ਬਾਅਦ ਚ ਡੱਗ ਆ। ਅਸੀਂ ਖੁਦ ਮੌਕੇ ਤੇ ਜਾ ਕੇ ਇਹਨਾਂ ਨਾਲ ਦੇਖ ਕੇ ਆਏ ਹਾਂ, ਡੱਗ ਜਿਹੜਾ ਹੈਗਾ ਉਹ ਇਹਨਾਂ ਦੇ ਭਰਾ ਦੇ ਘਰ ਦੇ ਨੇੜੇ ਆ, ਨਾ ਕਿ ਇਹਨਾਂ ਦੇ। ਰਜਿਸਟਰੀਆਂ ਵੀ ਵੱਖਰੀਆਂ ਵੱਖਰੀਆਂ ਨੇ ਦੋਨਾਂ ਦੀਆਂ। ਇਹਨਾਂ ਨੇ ਸਾਫ਼ ਕਿਹਾ ਵੀ ਅਸੀਂ ਕੋਈ ਡੱਗ ਨਹੀਂ ਹੈਗਾ, ਜਿਹੜਾ ਸਾਡਾ ਪਾਣੀ ਆ ਉਹ ਪਾਈਪ ਰਾਹੀਂ ਅਸੀਂ ਪਾਣੀ ਨਾਲੀ 'ਚ ਪਾਇਆ ਹੋਇਆ। ਕੋਈ ਸੁਣਵਾਈ ਨਹੀਂ ਕਰ ਰਹੇ, ਤਹਿਸੀਲਦਾਰ ਸਾਹਿਬ ਦੇ ਗਏ, ਜਿੰਦਾ ਲਾਈ ਬੈਠੇ ਹੈਗੇ। ਇਸ ਤਰੀਕੇ ਦੀ ਪੰਜਾਬ ਸਰਕਾਰ, ਇੱਥੋਂ ਦੇ ਜਿਹੜੇ ਹੁਕਮਰਾਨ ਆਗੇ, ਇਹਨਾਂ ਦੇ ਹੱਥ ਠੋਕੇ ਬਣੇ ਹੋਏ ਆ। ਅਸੀਂ ਈਓ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਔਖੀਆਂ ਹੋ ਜਾਣਗੀਆਂ ਤੁਹਾਨੂੰ। ਇਹ ਨਜਾਇਜ਼ ਧੱਕੇਸ਼ਾਹੀ ਇੱਥੇ ਨਹੀਂ ਚੱਲਣੀ ਜਿਹੜੀ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਆ। ਜੇ ਲੜਨਾ ਤਾਂ ਜੰਗੇ ਮੈਦਾਨ ਆਓ, ਜੋ ਹਾਰ ਜਿੱਤ ਲੋਕਾਂ ਦਾ ਫਤਵਾ ਅਸੀਂ ਉਹ ਮਨਜ਼ੂਰ ਕਰਾਂਗੇ। ਇਹ ਧੱਕੇਸ਼ਾਹੀ ਦੇ ਖਿਲਾਫ ਅਸੀਂ ਪੂਰਨ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਸਹੀ ਤੇ ਨਿਰਪੱਖ ਕਾਰਵਾਈ ਕਰੇ, ਨਹੀਂ ਸਾਨੂੰ ਦਰੀਆਂ ਵਿਛਾਉਣ ਨੂੰ ਇੱਥੇ ਮਜਬੂਰ ਹੋਣਾ ਪਊਗਾ।